ਇਹ ਸਰਕਾਰ ਵਿੱਚ ਤੇ ਕਾਫੀ ਨੌਜਵਾਨਾਂ ਦੇ ਕਤਲ, ਮੈਨੂੰ ਲੱਗਦਾ ਵੀ ਰਹਿੰਦੀ ਸਰਕਾਰ ਵਿੱਚ ਪਤਾ ਨਹੀਂ ਕਿੰਨੇ ਕੁ ਹੋਰ ਨੌਜਵਾਨਾਂ ਦੇ ਕਤਲ ਹੋਣਗੇ।
ਜੀ ਜੀ
ਗੋਲੀਆਂ ਮਾਰ ਦੇਣੀਆਂ ਸ਼ਰੇਆਮ, ਕਾਲੇ ਜਾਦੂ ਦੇ ਨਾਮ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਉਹ ਵੀ ਇੱਕ ਗੋਲੀਆਂ ਮਾਰ ਮਾਰ ਕੇ ਉਹਨਾਂ ਨੂੰ ਕਤਲ ਕਤਲੇਆਮ ਕਰ ਰਹੇ ਹੋ।
ਜੀ। ਬਾਈ ਸੁਖਵਿੰਦਰ ਕਲਕੱਤਾ ਦੇ ਦੋਸ਼ੀਆਂ ਨੂੰ ਕਿਵੇਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਤੁਹਾਡੇ?
ਤੇ ਇਹਦਾ ਸ਼ਰੇਆਮ ਚੌਂਕ ਦੇ ਵਿੱਚ ਖਿਲਾਰ ਕੇ ਉਹਨਾਂ ਦਾ ਜਿਹੜਾ ਸੀਸ ਹੈ ਧੜ ਨਾਲੋਂ ਅਲੱਗ ਕਰ ਦੇਣਾ ਚਾਹੀਦਾ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ The Hustler Punjabi channel ਨਾਲ। ਦੋਸਤੋ, ਇਸ ਟਾਈਮ ਹਲਕਾ ਭਦੌੜ ਦੇ ਪਿੰਡ sehna ਵਿਖੇ ਭਾਈ ਸਾਹਿਬ ਮਨਪ੍ਰੀਤ ਸਿੰਘ ਜੀ ਖਾਲਸਾ ਪਖੰਡ ਭਜਾਊ ਇਹਨਾਂ ਨੇ ਅਭਿਆਨ ਜੋ ਚਲਾਇਆ, ਇਹ ਪਹੁੰਚੇ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਤੁਸੀਂ ਇੱਥੇ ਪਹੁੰਚੇ ਹੋ, ਲਗਾਤਾਰ ਪੰਜਾਬ ਦੇ ਵਿੱਚ ਪਖੰਡ, ਕਤਲ ਅਤੇ ਬਲਾਤਕਾਰ ਦੀਆਂ ਜੋ ਘਟਨਾਵਾਂ ਵੱਧ ਰਹੀਆਂ, ਇਹਦਾ ਕੀ ਕਾਰਨ ਹੈ?
ਦੇਖੋ, ਜਿਹੜੀ ਪਖੰਡ ਤੇ ਗੁਰੂ ਨਾਨਕ ਸਾਹਿਬ ਜੀ ਦੇ ਆਉਣ ਤੋਂ ਪਹਿਲਾਂ ਦਾ ਚੱਲ ਰਿਹਾ, ਔਰ ਸੱਚੇ ਪਾਤਸ਼ਾਹ ਜੀ ਨਰਾਇਣ ਦੇ ਰੂਪ ਵਿੱਚ ਸੰਸਾਰ ਤੇ ਆਏ, ਉਹਨਾਂ ਦੇ ਫਲਸਫੇ ਤੇ ਜੋ ਉਹਨਾਂ ਨੇ ਉਦਾਸੀਆਂ ਕੀਤੀਆਂ ਔਰ ਅੰਧ ਵਿਸ਼ਵਾਸ ਕਰਮਕਾਂਡ ਚੋਂ ਸਿੱਖ ਸੰਗਤ ਨੂੰ ਮੁਕਤ ਕਰਾਇਆ, ਉੱਦਾਂ ਹੀ ਅਸੀਂ ਉਹਨਾਂ ਦੇ ਜਿਹੜੇ ਸਿੱਖ ਆ ਮਹਾਰਾਜ ਦੇ, ਤੇ ਉਹ ਜਿਹੜਾ ਫਲਸਫਾ ਸੀ ਉਹਦੇ ਉਹ ਫਲਸਫੇ ਤੇ ਚੱਲ ਕੇ ਕਰਮਕਾਂਡ ਚੋਂ ਅੰਧ ਵਿਸ਼ਵਾਸ ਚੋਂ ਲੋਕਾਂ ਨੂੰ ਅਸੀਂ ਮੁਕਤ ਕਰਾ ਰਹੇ ਹਾਂ। ਔਰ ਨਾਲ ਜਿਹੜੀ ਨੌਜਵਾਨਾਂ ਦੀ ਕਤਲ ਦੀ ਗੱਲ ਹੈ, ਸੋ ਤੁਹਾਨੂੰ ਪਤਾ ਵੀ ਜਿਹੜੀਆਂ ਇਹ ਸਰਕਾਰ ਵਿੱਚ ਤੇ ਕਾਫੀ ਨੌਜਵਾਨਾਂ ਦੇ ਕਤਲ ਹੋ ਗਏ ਨੇ, ਜਿਵੇਂ ਦੀਪ ਸਿੱਧੂ ਵੀਰ ਸਾਡਾ, ਤੇ ਉਸ ਤੋਂ ਬਾਅਦ ਉਹਦਾ ਕਤਲ ਹੁੰਦਾ, ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ, ਔਰ ਫਿਰ ਆ ਨਿੱਕਾ ਜਿਹਾ ਬੱਚਾ ਹੈ ਜਿਹੜਾ ਭਈਆਂ ਨੇ ਭਈਆਂ ਨੇ ਉਸ ਬੱਚੇ ਨਾਲ ਕੁਕਰਮ ਕਰਕੇ ਉਹਨੂੰ ਮਤਲਬ ਮੌਤ ਦੇ ਘਾਟ ਉਤਾਰ ਦਿੱਤਾ ਹਨਾ।
ਜੀ। ਜੀ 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 ਜੀ
ਸੋ ਮੈਂ ਕਹਿੰਦਾ ਵੀ ਤੁਹਾਨੂੰ ਮਾਵਾਂ ਜਿਹੜੀਆਂ ਮਤਲਬ ਬਰਦਾਸ਼ਤ ਕਰ ਲੈਂਦੀਆਂ ਇਹੋ ਜਿਹੀਆਂ ਚੀਜ਼ਾਂ ਹਨਾ, ਇਹਦਾ ਦੁੱਖ ਉਹਨਾਂ ਦੇ ਅੰਦਰ ਹੀ ਹੈ ਨਾ, ਉਹਨਾਂ ਨੂੰ ਹੀ ਪਤਾ ਵੀ ਕਿੱਡਾ ਕੁ ਵੱਡਾ ਦੁੱਖ ਆ ਹਨਾ, ਜਦੋਂ ਮਾਵਾਂ ਦੇ ਜਵਾਨ ਪੁੱਤ ਖੋਏ ਜਾਂਦੇ ਨੇ। ਇੱਕ ਮੌਤ ਹੁੰਦੀ ਹੈ ਚਲੋ ਸੁਹਾਇਕੇ ਆ ਜਾਣੀ ਹੈ ਜਾਂ ਹਾਦਸੇ ਕਰਕੇ, ਸੋ ਇੱਕ ਪੁੱਤ ਨੂੰ ਸ਼ਹੀਦ ਕਰਾ ਦੇਣਾ ਯਾਰ, ਗੋਲੀਆਂ ਮਾਰ ਦੇਣੀਆਂ ਸ਼ਰੇਆਮ। ਸੋ ਇਸ ਸਰਕਾਰ ਵਿੱਚ ਤੇ ਬਹੁਤ ਨੌਜਵਾਨਾਂ ਦੇ ਜਿਹੜੇ ਕਤਲ ਹੋਏ ਨੇ, ਤੋ ਮੈਨੂੰ ਲੱਗਦਾ ਵੀ ਇਹਦੀ ਸਰਕਾਰ ਵਿੱਚ ਪਤਾ ਨਹੀਂ ਕਿੰਨੇ ਕੁ ਹੋਰ ਨੌਜਵਾਨਾਂ ਦੇ ਕਤਲ ਹੋਣਗੇ।
ਜੀ।
ਸੋ
ਬਾਬਾ ਜੀ, ਜਿਵੇਂ ਮੰਨ ਲਓ ਜਿਹੜੀ ਆਵਾਜ਼ ਲੋਕਾਂ ਦੇ ਹਿੱਤ ਲਈ ਉੱਠਦੀ ਆ, ਹੁਣ ਭਾਈ ਸਾਹਿਬ ਮਨਪ੍ਰੀਤ ਸਿੰਘ ਪਖੰਡ ਭਜਾਊ ਅਭਿਆਨ ਚਲਾ ਰਹੇ ਆ, ਇਹਨਾਂ ਦੇ ਉੱਪਰ ਵੀ ਪਰਚਿਆਂ ਦੀਆਂ ਗੱਲਾਂ ਹੋ ਰਹੀਆਂ। ਬਾਈ ਸੁਖਵਿੰਦਰ ਸਿੰਘ ਕੋਲਕਾਤਾ, ਇਹਨਾਂ ਨੇ ਲੋਕਾਂ ਦੇ ਹਿੱਤ ਲਈ ਆਵਾਜ਼ ਉਠਾਈ, ਇਸ ਆਵਾਜ਼ ਨੂੰ ਗੋਲੀ ਮਾਰ ਕੇ ਬੰਦ ਕਰ ਦਿੱਤਾ ਗਿਆ। ਚਾਹੁੰਦੀ ਕੀ ਹੈ ਸਰਕਾਰ?
ਸਰਕਾਰ ਤੇ ਇਹੀ ਚਾਹੁੰਦੀ ਹੈ ਨਾ ਵੀ ਵੇਖੋ, ਇੱਕ ਪਾਸੇ ਤੇ ਕਹਿ ਰਹੇ ਆਮ ਆਦਮੀ ਦੀ ਸਰਕਾਰ ਵੀ ਤੁਹਾਡੀ ਸਰਕਾਰ ਹੈ ਇੱਕ ਪਾਸੇ ਫਿਰ ਅਸੀਂ ਹੱਕ ਸੱਚ ਦੀ ਜਦੋਂ ਗੱਲ ਕਰਦੇ ਉਹ ਵੀ ਨੀ ਸਾਨੂੰ ਕਰਨ ਦਿੱਤੀ ਜਾਂਦੀ।
ਜੀ, ਜੀ।
ਸੋ ਸਾਡੇ ਤੇ ਵੀ ਕਾਫੀ ਪ੍ਰੈਸ਼ਰ ਔਰ ਸਾਨੂੰ ਜਿਹੜਾ ਪਰਚਿਆਂ ਦਾ ਡਰ ਪਾਇਆ ਜਾ ਰਿਹਾ।
ਜੀ।
ਸੋ ਇਹ ਜਿਹੜਾ ਇੱਕ ਬਲੈਕ ਮੈਜਿਕ ਹੈ, ਕਾਲੇ ਜਾਦੂ ਦੇ ਨਾਮ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ।
ਜੀ।
ਸੋ ਇਹ ਹਾਈ ਕੋਰਟ ਵੱਲੋਂ ਹੈ, ਉੱਨੀ ਸੌ ਚੁਰੰਜਾ ਦੇ ਵਿੱਚ ਐਕਟ ਜਿਹੜਾ ਪਾਸ ਹੋਇਆ ਸੀ ਵੀ ਬਿਨਾਂ ਦਰਖਾਸਤ ਤੋਂ ਇਹ ਜਿਹੜੇ ਲੋਕ ਨੇ ਪਖੰਡ ਵਿੱਚ ਪਾ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ, ਉਹਨਾਂ ਤੇ ਬਿਨਾਂ ਦਰਖਾਸਤ ਤੋਂ ਪਰਚਾ ਹੋ ਸਕਦਾ।
ਜੀ, ਜੀ।
ਸੋ ਇਸੇ ਤਰ੍ਹਾਂ ਜਿਹੜੇ ਭਾਈ ਸੁਖਵਿੰਦਰ ਸਿੰਘ ਜੀ ਕਲਕੱਤਾ ਇੱਕ ਜਿਹੜੇ ਸਰਪੰਚ ਸੀਗੇ ਔਰ ਨਾਲ ਇਹਨਾਂ ਨੇ ਪਿੰਡ ਦੇ ਬਹੁਤ ਸਾਰੇ ਕਾਜ ਸਵਾਰੇ ਹੈ ਔਰ ਨਾਲ ਲੋਕਾਂ ਦੇ ਹੱਕ ਸੱਚ ਦੀ ਆਵਾਜ਼ ਜਿਹੜੀ ਉਹ ਬੁਲੰਦ ਕਰਦੇ ਸੀ ਤੇ ਉਹਨਾਂ ਨੂੰ ਗੋਲੀ ਮਾਰ ਕੇ ਜਿਹੜਾ ਉਹਨਾਂ ਦਾ ਸ਼ਰੇਆਮ ਕਤਲ ਕਰਕੇ ਉਹਨੂੰ ਦਬਾ ਦਿੱਤਾ ਗਿਆ।
ਜੀ, ਜੀ, ਜੀ,
ਸੋ ਇਹ ਬਹੁਤ ਮੰਦਭਾਗੀ ਘਟਨਾ ਹੈ ਤੇ ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਤੁਸੀਂ ਆਮ ਆਦਮੀ ਦੀ ਸਰਕਾਰ ਕਹਿ ਕੇ ਸਾਡੇ ਤੋਂ ਵੋਟਾਂ ਲਈਆਂ, ਸੋ ਸਾਡੇ ਅੱਜ ਤੁਸੀਂ ਮਾਵਾਂ ਦੇ ਨੌਜਵਾਨ ਪੁੱਤ ਖਾ ਰਹੇ ਹੋ, ਉਹ ਵੀ ਇੱਕ ਗੋਲੀਆਂ ਮਾਰ ਮਾਰ ਕੇ ਉਹਨਾਂ ਨੂੰ ਕਤਲ ਕਤਲੇਆਮ ਕਰ ਰਹੇ ਹੋ, ਤੇ ਇਹਦਾ ਇਨਸਾਫ ਜਿਹੜਾ ਰੱਬ ਦੇ ਘਰ 'ਚ ਹੋਣਾ ਤੇ ਇਹਦਾ ਭੁਗਤਾਨ ਬੜਾ ਔਖਾ ਹੋਣਾ
ਜੀ, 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 ਜੀ। ਬਾਈ ਸੁਖਵਿੰਦਰ ਕਲਕੱਤਾ ਦੇ ਦੋਸ਼ੀਆਂ ਨੂੰ ਕਿਵੇਂ ਦੀ ਸਜ਼ਾ ਮਿਲਣੀ ਚਾਹੀਦੀ ਹੈ?
ਕੱਲਾ ਭਾਈ ਸੁਖਵਿੰਦਰ ਸਿੰਘ ਜੀ ਨਹੀਂ, ਜਿੱਥੇ ਵੀ ਅਸੀਂ ਕਹਿੰਦੇ ਨੌਜਵਾਨ ਨਾਲ ਕਿਸੇ ਨੂੰ ਗੋਲੀ ਵੱਜਦੀ ਆ, ਕਿਸੇ ਨੂੰ ਹੱਸਦਾ ਵਿਖਾ ਕੇ ਉਹਨੂੰ ਸ਼ਹੀਦ ਕੀਤਾ ਜਾਂਦਾ, ਉਹ ਉਹਨਾਂ ਨੂੰ ਸਜ਼ਾਵਾਂ ਤਾਂ ਸ਼ਰੇਆਮ ਚੌਂਕ ਦੇ ਵਿੱਚ ਖਿਲਾਰ ਕੇ ਉਹਨਾਂ ਦਾ ਜਿਹੜਾ ਸੀਸ ਹੈ ਧੜ ਨਾਲੋਂ ਅਲੱਗ ਕਰ ਦੇਣਾ ਚਾਹੀਦਾ, ਜਿਵੇਂ ਬਾਹਰਲੇ ਮੁਲਕਾਂ 'ਚ ਹੈ।
ਜੀ, ਜੀ, ਜੀ,
ਸੋ ਐਦਾਂ ਦੀ ਕੋਈ ਵੀ ਘਟਨਾ ਨੂੰ ਅੰਜਾਮ ਦੇ ਨਾ ਸਕੇ, ਸੋ ਐਦਾਂ ਦਾ ਜਿਹੜਾ ਮਤਲਬ ਉਹਨਾਂ ਨੂੰ ਸਜ਼ਾ ਜਿਹੜੀ ਦਿੱਤੀ ਜਾਣੀ ਚਾਹੀਦੀ ਹੈ।
ਜੀ। ਕੀ ਲੱਗਦਾ ਜਿਹੜੇ ਗੁਰੂ ਦੇ ਸਿੱਖ ਆ, ਗੁਰ ਦੀਆਂ ਲਾਡਲੀਆਂ ਫੌਜਾਂ, ਇਹ ਪੰਜਾਬੀ ਆ, ਪੰਜਾਬੀਅਤ ਨੂੰ ਬਚਾਉਣ ਲਈ ਆਵਾਜ਼ ਉਠਾਉਂਦੇ ਆ, ਇਹ ਜਿਹੜੀ ਸਰਕਾਰ ਹੈ ਹਮੇਸ਼ਾ ਆਵਾਜ਼ ਉਠਾਉਣ ਵਾਲੇ ਨੂੰ ਦਬਾ ਦਿੰਦੀ ਆ। ਭਾਈ ਸਾਹਿਬ ਅਮਰ ਸਿੰਘ ਜੀ ਖਾਲਸਾ, ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਭਾਈ ਸਾਹਿਬ ਅਮਰ ਅੰਮ੍ਰਿਤਪਾਲ ਸਿੰਘ ਮਹਿਰੋਂ, ਉਹਨਾਂ ਨੂੰ ਉਹਨਾਂ ਨੂੰ ਜਿਹੜਾ ਪਰਚੇ ਦਰਜ ਕੀਤੇ ਜਾਂਦੇ ਆ। ਜਿਹੜਾ ਕੋਈ ਗੰਦ ਦੇ ਖਿਲਾਫ ਆਵਾਜ਼ ਉਠਾਉਂਦਾ, ਲੋਕਾਂ ਦੇ ਹਿੱਤ ਲਈ ਆਵਾਜ਼ ਉਠਾਉਂਦਾ, ਉਹ ਉਹਨਾਂ ਨੂੰ ਹਮੇਸ਼ਾ ਲਈ ਉਹਨਾਂ ਦੀ ਆਵਾਜ਼ ਆ ਜਿਹੜੀ ਬੰਦ ਕਰ ਦਿੱਤੀ ਜਾਂਦੀ ਆ। ਕੀ ਲੱਗਦਾ ਇਹ ਕਦੋਂ ਤੱਕ ਚੱਲੂਗਾ? ਸਾਡੇ ਲੋਕ ਕਦੋਂ ਜਾਗਣਗੇ?
ਸੱਚ ਦੀ ਆਵਾਜ਼ ਨੂੰ ਦਬਾਇਆ, ਬਾਬਰ ਨੇ ਵੀ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਓੜਕ ਸੱਚ ਰਹੀ।
ਜੀ,
ਸੱਚ ਹਮੇਸ਼ਾ ਚੁੱਭਦਾ ਵੀ ਔਰ ਸੱਚ ਸਾਹਮਣੇ ਆਉਂਦਾ।
ਜੀ,
ਠੀਕ ਹੈ। ਜਿੰਨੇ ਜਿੰਨੇ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਦੇ, ਉਹਨਾਂ ਨੂੰ ਐਨ ਐਸ ਏ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਬਿਠਾਤਾ।
ਜੀ।
ਔਰ ਇੱਕ ਜਿਹੜਾ ਐਸ ਪੀ ਹੈ, ਉਹਦਾ ਮੈਨੂੰ ਨਾਮ ਨਹੀਂ ਯਾਦ ਆ ਰਿਹਾ, ਉਹ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਦੇ ਨਾਲ ਕਿੰਨੀ ਭੱਦੀ ਸ਼ਬਦਾਵਲੀ ਵਰਤ ਰਿਹਾ।
ਬਿਲਕੁਲ ਜੀ, ਬਿਲਕੁਲ।
ਸੇ ਇਹ ਉਹਦਾ ਹੱਲ ਵੀ ਉਹੀ ਹੋਣਾ ਜਿਹੜਾ ਸਣੀ ਸਣੀ ਹੋਣਾ ਨੇ ਕੀਤਾ।
ਜੀ ਜੀ।
ਸੋ ਉਹਨੂੰ ਅੱਗ ਵੀ ਨਸੀਬ ਨਹੀਂ ਹੋਈ ਮੈਨੂੰ ਲੱਗਦਾ ਚੱਜ ਨਾਲ।
ਬਿਲਕੁਲ ਜੀ।
ਸੋ ਇਸੇ ਤਰ੍ਹਾਂ ਜਿਹੜੀ ਸੱਚ ਦੀ ਆਵਾਜ਼ ਹੈ ਜੀ, ਉਹਨੂੰ ਤੇ ਦਬਾਇਆ ਜਾਂਦਾ ਹੀ ਹੈ।
ਤੋਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਉਹ ਵੀ ਸੱਚ ਦੀ ਆਵਾਜ਼ ਤੇ ਸੀ ਅਕਾਲ ਪੁਰਖ ਦੀ, ਉਹਨਾਂ ਉਹਨਾਂ ਨੂੰ ਵੀ ਦਬਾਇਆ ਜਾਣ ਦੀ ਕੋਸ਼ਿਸ਼ ਕੀਤੀ, ਪਰ ਦਬੇ ਨਹੀਂ, ਉਹਨਾਂ ਨੇ ਮਤਲਬ ਸ਼ਹੀਦੀਆਂ ਦੇ ਦਿੱਤੀਆਂ, ਮਤਲਬ ਇੱਕ ਧਰਮ ਦੀ ਰੱਖਿਆ ਕੀਤੀ ਹੈ।
ਜੀ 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 ਜੀ
ਸੋ ਇਸੇ ਤਰ੍ਹਾਂ ਮਤਲਬ ਇਹ ਜਿਹੜੀਆਂ ਨੌਜਵਾਨਾਂ ਦੀਆਂ ਸ਼ਹਾਦਤਾਂ ਹੋ ਰਹੀਆਂ, ਉਹਨਾਂ ਨੂੰ ਗੋਲੀਆਂ ਮਰਵਾਈਆਂ, ਕਤਲੇਆਮ ਹੋ ਰਿਹਾ। ਸੋ ਇਹ ਇਹਦਾ ਜਿਹੜਾ ਪ੍ਰਭਾਵ ਹੈ, ਆਉਣ ਵਾਲੇ ਸਮੇਂ ਵਿੱਚ ਪੰਜਾਬ ਜਿਹੜਾ ਇੱਕ ਰੰਗਲਾ ਪੰਜਾਬ ਬਣੂਗਾ, ਕਿਉਂਕਿ ਉਹਨਾਂ ਦੀਆਂ ਸ਼ਹੀਦੀਆਂ ਤੇ ਇੱਕ ਇਹ ਜਿਹੜੇ ਸਾਰੇ ਠੱਗ ਟੋਲੇ ਨੇ ਤੇ ਇਹ ਸਾਰੇ ਭੱਜ ਜਾਣਗੇ ਤੇ ਆਉਣ ਵਾਲੇ ਸਮੇਂ 'ਚ ਚੜ੍ਹਦੀ ਕਲਾ 'ਚ ਪੰਜਾਬ ਆਊਗਾ।
ਜੀ ਜੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਦੋਸਤੋ, ਤੁਸੀਂ ਦੇਖ ਰਹੇ ਹੋ ਬਾਬਾ ਜੀ ਨੇ ਬੜੇ ਹੀ ਅ, ਪਿਆਰ ਸਹਿਤ ਇਹ ਜਿਹੜੀਆਂ ਗੱਲਾਂ ਜਿਹੜੀਆਂ ਕਹੀਆਂ ਨੇ, ਅ, ਜਿਨ੍ਹਾਂ ਨੇ ਭਾਈ ਸਾਹਿਬ ਸੁਖਵਿੰਦਰ ਸਿੰਘ ਕਲਕੱਤਾ ਜੀ ਦਾ ਕਤਲ ਕੀਤਾ, ਉਹਨਾਂ ਨੂੰ ਬਣਦੀ ਜੋ ਸਜ਼ਾ ਕਾਨੂੰਨ ਵੱਲੋਂ ਦਿੱਤੀ ਜਾਵੇ ਅਤੇ ਉਹ ਜ- ਉਸ ਮਾਮਲੇ ਤੇ ਜਿਹੜੀ ਅ, ਤਸਦੀਕ ਆ ਉਹ ਮਤਲਬ ਕਿ ਵਧੀਆ ਤਰੀਕੇ ਨਾਲ ਕੀਤੀ ਜਾਵੇ, ਅ, ਨਿਰਪੱਖ ਹੋ ਕੇ ਜਿਹੜੀ ਆ ਇਹ- ਇਸ ਦਾ ਫੈਸਲਾ ਕੀਤਾ ਜਾਵੇ। ਇਸੇ ਤਰ੍ਹਾਂ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਤੇ ਜੁੜੇ ਰਹੋ The Hustler Punjabi channel ਨਾਲ। ਧੰਨਵਾਦ ਜੀ।